ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮੁਰਦਾਬਾਦ, ਮੁਰਦਾਬਾਦ।
ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸੂਬਾ ਸਰਹੰਦ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸੂਬਾ ਸਰਹੰਦ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸ਼ਹੀਦ ਬਾਬਾ ਚਰਨ ਸਿੰਘ ਜੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸ਼ਹੀਦ ਬਾਬਾ ਚਰਨ ਸਿੰਘ ਜੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸ਼ਹੀਦ ਬਾਬਾ ਚਰਨ ਸਿੰਘ ਜੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸੰਤ ਜਰਨੈਲ ਸਿੰਘ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸੰਤ ਜਰਨੈਲ ਸਿੰਘ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸੂਬਾ ਸਰਹੰਦ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬੁੱਚੜ ਦਾ ਭੋਗ ਨਹੀਂ ਪੈਣ ਦਿਆਂਗੇ।
ਨਹੀਂ ਪੈਣ ਦਿਆਂਗੇ, ਨਹੀਂ।
ਬੁੱਚੜ ਦਾ ਭੋਗ ਨਹੀਂ ਪੈਣ ਦਿਆਂਗੇ।
ਜਿੰਦਾਬਾਦ, ਜਿੰਦਾਬਾਦ।
ਬੁੱਚੜ ਦਾ ਭੋਗ ਨਹੀਂ ਪੈਣ ਦਿਆਂਗੇ।
ਜਿੰਦਾਬਾਦ।
ਬੁੱਚੜ ਦਾ ਭੋਗ ਨਹੀਂ ਪੈਣ ਦਿਆਂਗੇ।
ਖਾਲਸਾ ਜਿੰਦਾਬਾਦ। ਨਾ ਭਾਜੀ, ਤੁਸੀਂ ਨਾ ਰੋਕੋ। ਤੁਹਾਡੇ ਵਰਗੇ ਨੌਜਵਾਨ ਮਾਰੇ ਹੋਏ ਨੇ। ਨਾ ਰੋਕੋ। ਸੰਤ ਜਰਨੈਲ ਸਿੰਘ ਖਾਲਸਾ ਜਿੰਦਾਬਾਦ। ਭਾਜੀ, ਇਹ ਨਾ ਕਰੋ। ਨਾ ਵੇਖੋ ਨਾ, ਸਜ਼ਾ ਵਾਸਤੇ ਬੰਦਾ ਨਹੀਂ, ਤੁਸੀਂ ਪੁਲਿਸ ਵਾਲੇ ਹੋ ਕੇ ਗਲਤ ਕੰਮ ਡੇ ਜੇ ਕਰਦੇ। ਨਾ, ਨਾ, ਇਹ ਗਲਤ ਕਰਨ ਡੇ ਭਾਜੀ ਤੁਸੀਂ। ਤੁਸੀਂ ਇੱਕ ਕਾਤਲ ਨੂੰ ਵੇਖੋ, ਤੁਸੀਂ ਇਹਦਾ ਭੋਗ ਪਾਉਣ ਡੇ ਜੇ ਵੇਖੋ। ਅੱਗੇ ਆਓ ਰਣਜੀਤ। ਨਹੀਂ ਭਾਜੀ, ਤੁਸੀਂ ਇਹ ਗਲਤ ਕਰ ਰਹੇ। ਨਾ, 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 ਇਹ ਨਹੀਂ ਗੱਲ। ਪੁਲਿਸ ਫਿਰ ਕਾਤਲਾਂ ਦੀ ਹਮਾਇਤੀ ਹੋਣ ਡਈ। ਪੁਲਿਸ ਕਾਤਲਾਂ ਦੀ ਹਮਾਇਤੀ ਹੋਣ ਡਈ, ਪੁਲਿਸ ਫਿਰ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਜਿੰਦਾਬਾਦ। ਸੰਤ ਜਰਨੈਲ ਸਿੰਘ ਖਾਲਸਾ ਜਿੰਦਾਬਾਦ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਜਿੰਦਾਬਾਦ। ਬਾਬਾ ਚਰਨ ਸਿੰਘ ਜੀ ਅਮਰ ਰਹੇ। ਬਾਬਾ ਚਰਨ ਸਿੰਘ ਜੀ ਅਮਰ ਰਹੇ। ਬਾਬਾ ਚਰਨ ਸਿੰਘ ਜੀ ਅਮਰ ਰਹੇ। ਨਿੱਕੇ ਨਿੱਕੇ ਬੱਚੇ ਮਾਰੇ ਖੋਹ ਖੋਹ ਕੇ ਉਹਨੇ। ਸ਼ਰਮ ਕਰੋ ਯਾਰ ਤੁਸੀਂ ਭੋਰਾ। ਤੁਹਾਡੇ ਨਹੀਂ ਬੱਚੇ ਹੈਗੇ।
ਤੁਹਾਡਾ ਨਾਂ ਵੀ ਸਹੀ ਹੈ, ਪਰ ਆਪਾਂ ਨੂੰ ਮਾਸਾ ਨਹੀਂ ਅਫਸੋਸ ਆਇਆ ਵੀ ਉਹਨਾਂ ਨੇ ਕੀ ਕੀਤਾ।
ਮਹਾਂਪੁਰਖਾਂ ਨੂੰ ਲੱਤਾਂ ਤੋਂ ਪਾੜਿਆ ਨੇ ਕੰਜਰ ਨੇ।
ਅਸੀਂ ਸਿੰਘ ਨਹੀਂ ਗੇ।
ਹੈਂ? ਕੋਈ ਨਹੀਂ ਸਿੱਖ।
ਨਹੀਂ, ਅਸੀਂ ਸਿੱਖਾਂ ਦੀ ਫੈਮਿਲੀ ਚੋਂ ਨਹੀਂ ਗੇ।
ਇਹਨਾਂ ਦੁਸ਼ਟਾਂ ਦੇ ਭੋਗ ਪਾਉਂਦਾ ਯਾਰ।
ਆਪਾਂ ਨੂੰ ਕੀ, ਸਾਡਾ ਜ਼ਮੀਰ ਮਰਿਆ ਵਾ? ਨਹੀਂ, ਸਾਡਾ ਦੱਸੋ ਜ਼ਮੀਰ ਮਰਿਆ ਵਾ? ਆਪਾਂ ਸਿੰਘ ਨਹੀਂ ਗੇ।
ਦੁਸ਼ਟਾਂ ਦੇ ਭੋਗ ਪਾਉਂਦੇ ਤੁਸੀਂ ਪੁੱਛਣਾ ਦੇ। ਸ਼ਰਮ ਦੇ ਨਾਲ ਗ੍ਰੰਥੀ ਨਹੀਂ ਆਉਂਦੀ।
ਜਿਹੜਾ ਬਾਬਾ ਜੀ, ਜਿਹੜਾ ਗ੍ਰੰਥੀ ਸਾਨੂੰ ਪਤਾ ਲੱਗ ਗਿਆ ਨਾ, ਉਹਨੂੰ ਖਾਲਸਾ ਟੱਕਰੂਗਾ ਫਿਰ ਇੱਕ ਦਿਨ। ਖਾਲਸਾ, ਜੇ ਇਹ ਕੁੱਤੇ ਦਾ ਹੱਡ ਨਹੀਂ ਨਾ ਬਖਸ਼ਿਆ, ਤੇ ਬਖਸ਼ਿਆ ਵੀ ਨਹੀਂ ਖਾਲਸੇ ਕੋਲ ਜਾਣਾ, ਵੇਖ ਲਿਓ, ਧਿਆਨ ਰੱਖ ਲਿਓ। ਜਿਹੜੇ ਬੰਦੇ ਵੀ ਅੱਜ ਉਹਦੇ ਨਾਲ ਉਹਦੀ ਹਮਾਇਤ ਕਰਨ ਡੇ ਨਾ, ਯਾਦ ਰੱਖਿਓ ਤੇ ਉਹਨਾਂ ਦੇ ਬੱਚੇ ਵੀ ਯਾਦ ਰੱਖਿਓ। ਖਾਲਸਾ ਤੁਹਾਨੂੰ ਟੱਕਰੂਗਾ, ਵੇਖਿਓ। ਭਾਜੀ, ਧੱਕੇ ਨਾ ਮਾਰੋ, ਧੱਕੇ ਨਾ ਮਾਰੋ ਵੀਰ ਜੀ। ਨਾ, ਨਾ, ਧੱਕੇ ਨਾ ਮਾਰੋ। ਕੱਲ ਬੰਦੇ ਦਾ ਪਤਾ ਲੱਗ ਜਾਣਾ ਜਿਹਨੇ ਅਰਦਾਸ ਕੀਤੀ ਆ। ਫਿਰ ਖਾਲਸਾ ਨੂੰ ਵੀ ਟੱਕਰੂਗਾ, ਵੇਖਿਓ, ਯਾਦ ਰੱਖਿਓ।
ਫਿਰ ਵੀ ਆਪਾਂ
ਇਹ ਬੁੱਚੜਾਂ ਨੂੰ ਪੈਂਦੇ ਤੁਸੀਂ।
ਇੱਕ ਪੰਜਾਬ ਦਾ ਉਹ ਬੁੱਚੜ ਸੀ ਜਿਹਨੇ ਖੋਹ ਖੋਹ ਕੇ ਨਿਆਣਿਆਂ ਨੂੰ ਮਾਰਿਆ, ਤਾਂ ਤੁਸੀਂ ਫਿਰ ਵੀ ਉਹਦੀ ਰੱਖਿਆ ਵਾਸਤੇ ਫਿਰਦੇ ਜੇ।
ਨਿੱਕੇ ਨਿੱਕੇ ਬੱਚੇ ਮਾਰਦੇ ਖੋਹ ਖੋਹ ਕੇ, ਬੁੱਚੜ ਦੇ ਭੋਗ ਪਾਉਂਦਾ ਤੁਸੀਂ ਇਹਦੇ। ਇਹ ਨੱਪੋ ਨੂੰ, ਮੁਸਲਮਾਨ ਆ ਇਹਦੇ। ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਜਿੰਦਾਬਾਦ!
ਜਿੰਦਾਬਾਦ!
ਬੁੱਚੜ ਸੂਬਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੁੱਚੜ ਸੂਬਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੁੱਚੜ ਸੂਬਾ ਮੁਰਦਾਬਾਦ! ਸਿੱਖਾਂ ਦਾ ਕਾਤਲ ਮੁਰਦਾਬਾਦ!
ਤੁਹਾਡੇ ਵਰਗੇ ਨੌਜਵਾਨ ਵੀ ਮਾਰੇ ਅੱਗੇ 14 14 ਸਾਲਾਂ ਦੇ।
ਤੁਹਾਡਾ ਪੁਲਿਸ ਵਾਲਾ ਇੰਟਰਵਿਊ ਦੇਣ ਡਿਆ, ਤੁਹਾਡਾ ਪੁਲਿਸ ਵਾਲਾ। ਖੁਦ ਪੁਲਿਸ ਵਾਲੇ ਦੀ ਸਟੇਟਮੈਂਟ ਆ ਵੀ ਨਿੱਕੇ ਨਿੱਕੇ ਬੱਚੇ ਖੋਹ ਖੋਹ ਕੇ ਮਾਰੇ ਨੇ। ਇਹਦਾ ਭੋਗ।
ਤੁਹਾਡੇ ਨਿਆਣੇ ਤੁਹਾਨੂੰ
ਜਿੰਦਾਬਾਦ!
ਜਿੰਦਾਬਾਦ,
ਸੰਤ ਜਰਨੈਲ ਸਿੰਘ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਬੁੱਚੜ ਕਾਤਲ ਅਫਸਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸੰਤ ਜਰਨੈਲ ਸਿੰਘ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਬਾਬਾ ਚਰਨ ਸਿੰਘ ਕਾਰ ਸੇਵਾ ਵਾਲੇ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਬਾਬਾ ਚਰਨ ਸਿੰਘ ਕਾਰ ਸੇਵਾ।
ਕੀ ਗੱਲ ਪਤਾ ਹੀ
ਆ ਜਿਹੜਾ ਦੁਸ਼ਟ ਪੁਲਿਸ ਅਫਸਰ ਆ ਸੂਬਾ ਸਰਹੰਦ, ਇਹਨੇ ਹਜ਼ਾਰਾਂ ਸਿੱਖਾਂ ਦਾ ਜਿਹੜਾ ਕਤਲੇਆਮ ਆ ਉਹ ਕੀਤਾ ਸੀ। ਇਸ ਦੁਸ਼ਟ ਦਾ ਜਿਹੜਾ ਭੋਗ ਹੈ ਨਹੀਂ ਪੈਣ ਦਿਆਂਗੇ। ਇੱਥੇ ਅਰਦਾਸ ਸਾਡੇ ਸ਼ਹੀਦਾਂ ਦੀ ਯਾਦ ਦੇ ਵਿੱਚ ਜਿਹੜੀ ਹੋਏਗੀ, ਜਿਹੜੇ ਬੁੱਚੜ ਪੁਲਿਸ ਅਫਸਰ ਨੇ ਜਿਹੜੇ ਸਿੰਘ ਸ਼ਹੀਦ ਕੀਤੇ ਸੀ ਨਾ, ਉਹਨਾਂ ਦੀ ਯਾਦ ਦੇ ਵਿੱਚ ਜਿਹੜੀ ਅਰਦਾਸ ਆ ਉਹ ਹੋਵੇਗੀ। ਇਹਨਾਂ ਬੁੱਚੜਾਂ ਨੇ ਖੋਹ ਖੋਹ ਕੇ ਸਿੱਖ ਜਵਾਨੀ ਦਾ ਜਿਹੜਾ ਘਾਣ ਆ ਉਹ ਕੀਤਾ, ਸਾਡੀਆਂ ਧੀਆਂ ਭੈਣਾਂ ਦੀ ਪੱਤ ਲੁੱਟੀ।
ਯਾਰ ਪ੍ਰਦਰਸ਼ਨ ਵੀ ਕਰ ਸਕਦੇ ਸਰ।
ਅਦਾਲਤਾਂ ਨੇ ਵੀ ਇਹਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਦੋਸ਼ੀ ਐਲਾਨਿਆ।
ਅਸੀਂ ਕੋਈ ਵਾਪਸ ਕਰ ਰਹੇ ਆ?
ਇਹਨਾਂ ਨੇ ਤਾਂ ਬਾਬਾ ਚਰਨ ਸਿੰਘ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਨੂੰ ਵੀ ਸ਼ਹੀਦ ਕਰ ਦਿੱਤਾ ਸੀ।
ਸਾਡਾ ਹੱਕ ਨਹੀਂ ਹੈਗਾ ਪ੍ਰਦਰਸ਼ਨ ਕਰਨ ਦਾ? ਤੇ ਫਿਰ ਆਪਾਂ ਗੱਲ ਵੀ ਕਰ ਸਕਦੇ ਹਾਂ। ਆ ਨਾ ਕਰੋ ਯਾਰ, ਹਟ ਜਾਓ ਮੇਰਾ ਵੀ ਹਟ ਜਾਓ।
ਇਹਨਾਂ ਨੇ ਨਾ ਕੋਈ ਵਕੀਲ ਬਖਸ਼ਿਆ, ਨਾ ਕੋਈ ਇਹਨਾਂ ਨੇ ਜਥੇਦਾਰ ਸ੍ਰੀ ਅਕਾਲ ਤਖਤ
ਹਟ ਜੀ, ਆਪਾਂ ਇਹ ਕੰਮ ਨਾ ਕਰੀਏ। ਅਰੇ
ਤੁਸੀਂ ਭੋਗ ਦਾ ਵਿਰੋਧ ਕਰਨ ਆਏ ਸਿੰਘ ਜੀ?
ਸਾਹਿਬ ਦਾ ਜਿਹੜੇ ਭਾਈ ਗੁਰਦੇਵ ਸਿੰਘ ਕਾਉਂਕੇ ਸੀ, ਉਹਨਾਂ ਨੂੰ ਵੀ ਇਹਨਾਂ ਬੁੱਚੜ ਅਫਸਰਾਂ ਨੇ ਜਿਹੜਾ ਸ਼ਹੀਦ ਆ ਉਹ ਕੀਤਾ ਆ।
ਆਇਓ ਗੱਡੀ ਅੰਦਰ ਸਾਡੇ ਕੋਲ।
12।
ਸੋ ਇਸ ਬੁੱਚੜ ਦਾ ਜਿਹੜਾ ਭੋਗ ਆ ਉਹ ਅਸੀਂ ਨਹੀਂ ਪੈਣ ਦੇਵਾਂਗੇ ਤੇ ਸਿਰਫ ਸਾਡੇ
ਹਾਂ, ਗੱਲ ਕਰੋ, ਕੋਈ ਨਹੀਂ। ਸਿੰਘ ਨਹੀਂ ਸਾਡਾ
ਬਾਬਾ ਚਰਨ ਸਿੰਘ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ!
ਸ਼ਹੀਦਾਂ ਦੀ ਯਾਦ ਦੇ ਵਿੱਚ ਜਿਹੜੀ ਅਰਦਾਸ ਆ ਉਹ ਹੋਵੇਗੀ।
ਬਾਬਾ ਚਰਨ ਸਿੰਘ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ।
ਕਿੱਥੇ ਕਿੱਥੇ ਪੈ ਰਿਹਾ ਸੀ ਜੀ ਭੋਗ ਜੀ?
ਦੇਖੋ, ਅੰਮ੍ਰਿਤਸਰ ਦੇ ਵਿੱਚ ਇਹ ਵੱਲੇ ਦੇ ਲਾਗੇ ਜਿਹੜਾ ਇੱਕ ਸੰਧੂ ਫਾਰਮ ਆ, ਉੱਥੇ ਇਹ ਪੁਲਿਸ ਵਾਲਿਆਂ ਵੱਲੋਂ ਇੱਕ ਬੁੱਚੜ ਪੁਲਿਸ ਅਫਸਰ ਦਾ ਜਿਹੜਾ ਅਦਾਲਤਾਂ ਦੇ ਵਿੱਚੋਂ ਵੀ ਦੋਸ਼ੀ ਐਲਾਨਿਆ ਗਿਆ ਹੋਇਆ ਆ, ਉਹਦੀ ਯਾਦ ਦੇ ਵਿੱਚ ਉਹਦੇ ਨਿਮਿਤ ਜਿਹੜਾ ਭੋਗ ਆ ਉਹ ਪਾ ਰਹੇ ਆ।
ਇਹਨਾਂ ਦੇ ਕਾਨੂੰਨ ਨੇ ਇਹ ਗੱਲ ਕਹੀ ਆ ਵੀ ਉਹ ਦੋਸ਼ੀ ਆ।
ਤੇ ਇਹੀ ਬੁੱਚੜ ਅਫਸਰ ਸਭ ਕਾਰੇ ਸਿੰਘਾਂ ਨੂੰ ਜਿਹੜਾ ਚੁੱਕ ਕੇ ਉਹ ਲੈ ਜਾਂਦਾ ਹੁੰਦਾ ਸੀ। ਸੋ ਇਹ ਨਾ ਤਾਂ ਸਿੱਖ ਸੀ, ਇਹ ਸੂਬੇ ਸਰਹੰਦ ਦਾ ਹੀ ਜਿਹੜਾ ਦੂਜਾ ਵਾਰ ਸੀ।
ਫੋਟੋਗ੍ਰਾਫ ਥੋੜਾ ਲੈ। ਉਹ ਭਾਊ ਜੀ, ਡਿਊਟੀ ਸਦਾ ਨਹੀਂ ਰਹਿਣੀ। ਆਹੋ ਆਹੋ, ਕੋਈ ਗੱਲ ਨਹੀਂ, ਭਾਈਆਂ ਨੂੰ ਮਾਰ ਇੱਕੋ ਜਿਹੇ ਆ। ਤੇਰਾ ਮੈਂ ਨਾਂ ਲਿਖ ਲਿਆ, ਯਾਦ ਕਰ ਲਿਆ ਤੇਰਾ ਮੈਂ ਨਾਂ।
ਸੂਬਾ ਸਰਹੰਦ ਮੁਰਦਾਬਾਦ! ਸੂਬਾ ਸਰਹੰਦ ਮੁਰਦਾਬਾਦ! ਸੂਬਾ ਸਰਹੰਦ ਮੁਰਦਾਬਾਦ! ਸੰਤ ਜਰਨੈਲ ਸਿੰਘ ਜਿੰਦਾਬਾਦ! ਵਿੱਚ ਵੀ ਦੋਸ਼ੀ। ਸੂਬਾ ਸਰਹੰਦ ਮੁਰਦਾਬਾਦ! ਮੁਰਦਾਬਾਦ! ਸੂਬਾ ਸਰਹੰਦ ਮੁਰਦਾਬਾਦ! ਸੂਬਾ ਸਰਹੰਦ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੁਲਿਸ ਮੁਰਦਾਬਾਦ!
ਅੱਗੇ ਕਰਕੇ ਸਾਈਡ ਤੇ ਲਾ ਲਓ।
ਸਤਿ ਸ੍ਰੀ ਅਕਾਲ।